ਅਕਾਲ ਜੀ, ਉਮੀਦ ਕਰਦੇ ਸਾਰੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਣਗੇ, ਤੰਦਰੁਸਤ ਹੋਣਗੇ, ਹਨਾ? ਤੇ ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਤੇ ਇੱਥੇ ਨਕਸ਼ ਬਣਾਉਂਦੇ ਪਏ ਸੀ, ਭਿੰਡੀਆਂ ਦੀ ਤਿਆਰੀ ਕਰਦੇ ਪਏ ਸੀ ਭਿੰਡੀਆਂ ਬਣਾਉਣ ਦੀ। ਤਾਂ ਕਹਿ ਰਹੇ ਸੀ ਭਾਬੀ ਜੀ ਚਲੋ ਮੈਂ ਬਣਾ ਦਿੰਦੀ ਹਾਂ, ਤਾਂ ਕਿ ਅੱਜ ਸਵੇਰ ਦੀ ਆਪਣੇ ਲਾਈਟ ਵੀ ਨਹੀਂ ਹੈਗੀ ਸੀ ਤੇ ਆਪਣੇ ਲਾਈਟ ਗਈ ਹੋਈ ਹੈ ਸਵੇਰ ਦੇ ਸੱਤ ਵਜੇ ਦੀ, ਹਨਾ? ਸਾਰੇ ਸੁੱਤੇ ਹੋਏ ਸੀ ਉਦੋਂ ਦੀ ਲਾਈਟ ਚਲੀ ਗਈ ਆ। ਤਾਂ ਮੰਮੀ ਜੀ ਇੱਥੇ ਹਰੀਆਂ ਮਿਰਚਾਂ ਤੋੜਦੇ ਪਏ ਸੀਗੇ, ਦੇਖੋ। ਹਾਂਜੀ, ਮੰਮੀ ਇੱਥੇ ਹਰੀਆਂ ਮਿਰਚਾਂ ਤੋੜਦੇ ਪਏ ਸੀਗੇ, ਨਕਸ਼ ਖੜੇ ਹੋਏ ਨੇ।
ਹਾਂ, ਭਿੰਡੀਆਂ।
ਆਹ ਦੇਖ ਭਿੰਡੀਆਂ।
ਆਹ ਵੇਖੋ ਕਿੱਡਾ ਸੋਹਣਾ ਦਾਵੜਾ ਜਿਹਾ ਨਾ।
ਇਹ ਨਾ
ਹਾਏ, ਮੈਂ ਕਿਹਾ ਮੰਮੀ ਮੈਨੂੰ ਦੇ ਦਿਓ ਆ, ਮੈਂ ਦਿੱਲੀ ਲੈ ਜਾਣਾ, ਉੱਥੇ ਜਾ ਕੇ ਮੈਂ ਵਰਤਿਆ ਕਰਨਾ। ਮੈਨੂੰ ਇੰਨਾ ਸੋਹਣਾ ਲੱਗਿਆ।
ਇਹ ਦਾਵੜੇ ਨੂੰ ਤੇ ਇਹ ਦਾਵੜੇ ਨੂੰ ਤਾਂ ਮਮਤਾ ਦੀਦੀ ਵੀ ਕਹਿੰਦੇ ਹੁੰਦੇ ਸੀ, ਭਾਬੀ
ਹਾਂ, ਹਾਏ,
ਲੈ ਉਹ
ਦਾਵੜਾ ਲੈ ਲਓ ਸਬਜ਼ੀ
ਆਹ
ਦਾਵੜਾ ਆ ਗਿਆ, ਉਹ
ਦਾ।
ਦੇਖੋ, ਨੇੜੇ ਕਰਕੇ ਦਿਖਾਇਓ।
ਦਾਵੜਾ।
ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਲੱਗਦਾ ਹੈ ਨਾ।
ਹਾਂਜੀ ਹਾਂਜੀ, ਇਹ ਆਪਣੀ ਸਬਜ਼ੀ ਕੱਟਣ ਵਾਸਤੇ ਰੱਖਿਆ ਆਪਾਂ।
ਤੇ ਮੈਂ ਲੈ ਕੇ ਜਾਣਾ ਇਹ।
ਹਾਂ, ਇਹ ਦਾਵੜਾ ਨਾ ਆਪਾਂ ਆਪਣੀ ਸਬਜ਼ੀ ਕੱਟਣ ਵਾਸਤੇ ਰੱਖਿਆ।
ਹਾਂ,
ਮੰਮੀ ਜੀ ਨੇ ਲਿਆ ਸੀ, ਗਲੀ ਵਿੱਚ ਆਏ ਸੀ, ਆਪਾਂ ਉਹਦੇ ਕੋਲ ਦਾਵੜਾ ਲਿਆ ਸੀ। ਬਹੁਤ ਪਿਆਰਾ ਦਾਵੜਾ ਲੱਗਦਾ
ਆਹੋ।
ਆ ਮਿਰਚਾਂ ਨਾ ਧੋ ਲਓ, ਹੈ ਨਾ?
ਹੈ। ਹਾਂਜੀ, ਆ ਦੇਖੋ ਨਕਸ਼ ਨੇ ਪਿਆਜ਼ ਵੀ ਲਏ ਕੱਟ, ਤੇ ਛੋਟੇ ਬੱਚੇ ਗਏ ਹੋਏ ਨੇ ਆਪਣੇ ਸ਼ੌਪ ਤੇ, ਉਹ ਕਹਿੰਦੇ ਨੇ ਆਪਾਂ ਫਰੂਟੀ ਪੀਣੀ, ਤੇ ਫਰੂਟੀਆਂ ਲੈਣ ਗਏ ਹੋਏ ਨੇ ਸਾਰੇ ਜਾਣੇ ਹੁਣ।
ਆਪਾਂ ਭਿੰਡੀਆਂ 'ਚ ਪਾਣੇ ਪਿਆਜ਼, ਕਿਉਂਕਿ ਭਿੰਡੀਆਂ 'ਚ ਤੇ ਰਾਜਾ ਪਿਆਜ਼ ਹੀ ਹੁੰਦਾ।
ਲਓ ਜੀ,
ਜਿੰਨਾ ਚਿਰ ਰਾਜਿਆਂ ਨਾ ਪਵੇ, ਉਨਾ ਚਿਰ ਕੋਈ ਸਵਾਦ ਨਹੀਂ ਭਿੰਡੀ ਦਾ, ਹਨਾ? ਯਾਰ, ਪਿਆਜ਼ ਬੜੇ ਵਧੀਆ ਹੈ।
ਆ ਲਓ ਜੀ,
ਅੱਜ ਮੰਮੀ ਕਿਚਨ 'ਚ ਵੜੇ ਨੇ, ਨਕਸ਼ ਵੜੇ ਨੇ ਨਾ।
ਆਪਾਂ ਧੋ ਲਈਆਂ ਨੇ ਹੁਣ ਮਿਰਚਾਂ, ਧੋ ਕੇ ਲਿਆਈ ਆ ਮੈਂ ਮਿਰਚਾਂ।
ਮੰਮੀ ਮਿਰਚਾਂ ਤੋਂ ਅੱਗ ਲੈਣ ਨੇ ਆ ਦੇਖ ਰਸੋਈ 'ਚ
ਅੱਜ ਮੇਰੀ ਰਾਣੀ ਧੀ ਵੜੀ ਹੋਈ ਆ ਰਸੋਈ 'ਚ।
ਰਾਣੀ
ਤਾਤ।
ਰਾਣੀ ਮੇਰੀ ਧੀ, ਰਾਣੀ ਮੇਰੀ ਧੀ ਵੜੀ ਹੋਈ ਹੈ ਰਸੋਈ 'ਚ।
ਹਾਂਜੀ ਹਾਂਜੀ, ਰਾਣੀ ਧੀ ਅੱਜ ਤਾਂ ਵੜੇ, ਅੱਜ ਲਾਈਟ ਨਹੀਂ ਨਾ ਹੈਗੀ।
ਅੱਜ ਲਾਈਟ ਨਹੀਂ ਹੈਗੀ ਤੇ ਮੇਰੀ ਰਾਣੀ ਧੀ ਵੜੀ ਹੋਈ ਹੈ, ਹੈ ਨਾ?
ਪ੍ਰਿੰਸੈਸ।
ਕਿਹੋ ਜਿਹੀ ਸਬਜ਼ੀ ਬਣਾ? ਨਿੰਬੂ ਪਾ ਲਈ ਨਹੀਂ, ਮੇਰੀ ਅ, ਟਮਾਟਰ ਨਾ ਪਾਈ ਹੈ ਨਾ।
ਨਿੰਬੂ ਪਾਵਾਂਗੇ।
ਹਾਏ ਨਾਨੀ, ਉਹ ਨਿੰਬੂ ਹੀ ਨਾ ਭੁੱਲਣ, ਨਿੰਬੂ ਲੈ ਕੇ ਭੇਜਿਆ।
ਐ ਥੋੜਾ ਇਹ
ਨਹੀਂ ਭੁੱਲਦੇ। ਆ ਦੇਖੋ, ਮੰਮੀ ਨੇ ਨਾ ਬਹੁਤ ਜ਼ਿਆਦੀਆਂ ਮਿਰਚਾਂ ਕੱਟਤੀਆਂ ਸੀ ਹਰੀਆਂ ਭਿੰਡੀਆਂ 'ਚ ਪਾਉਣ ਵਾਸਤੇ, ਤੇ ਨਕਸ਼ ਕਹਿ ਰਹੇ ਸੀ ਵੀ ਹਾਏ ਮੰਮੀ ਇੰਨੀਆਂ ਮਿਰਚਾਂ ਨਹੀਂ ਪਾਉਣੀਆਂ ਵੀ ਬੱਚਿਆਂ ਕੋਲ ਖਾਧੀਆਂ ਵੀ ਨੀ ਜਾਣੀ, ਉੱਪਰੋਂ ਗਰਮੀ ਵੀ ਬਹੁਤ ਹੈ ਨਾ, ਮਿਰਚ ਬਹੁਤ ਜ਼ਿਆਦਾ ਲੱਗੇਗੀ ਗਰਮੀ 'ਚ। ਤੇ ਮੰਮੀ ਕਹਿ ਰਹੇ ਸੀ ਚਲੋ ਕੋਈ ਗੱਲ ਨਹੀਂ, ਜੇ ਘੱਟ ਮਿਰਚ ਹੈਗੀ ਤੇ ਇੱਕ ਇੱਕ ਦੋ ਦੋ ਬੱਚੇ ਦੇ ਹੱਥ 'ਚ ਫੜਾ ਦਾਂਗੇ ਆਪਾਂ। ਤੇ ਅੱਜ ਆਪਣੇ ਲੱਗਣ ਲੱਗਾ ਵੱਡੀ ਕੜਾਈ 'ਚ ਭਿੰਡੀ ਲੰਗਰ।
ਆ ਭਿੰਡੀ ਲੰਗਰ ਬਣੇਗਾ ਅੱਜ। ਆ ਨਾ ਪਤਾ ਉਦੋਂ ਕੜਾਈ ਕੱਢਦੇ ਮੰਮੀ ਜਦੋਂ ਅਸੀਂ ਸਾਰੇ ਆਨੇ ਆ, ਇਕੱਠੇ ਹੁੰਨੇ ਆ। ਨਹੀਂ ਤੇ ਇਹਨਾਂ ਦੀ ਛੋਟੀ ਕੜਾਈ ਇੱਥੇ ਪਈ ਹੋਈ ਸੀਗੀ,
ਵੱਡੀ ਕੜਾਈ। ਆ ਦੇਖ, ਉਂਝ ਤੇ ਸਾਡਾ ਭਿੰਡੀ ਲੰਗਰ ਨਹੀਂ, ਇਹ ਵਾਲੀ ਸਾਡੀ ਕੜਾਈ ਆ। ਜਦੋਂ ਇਹ ਆ ਜਾਂਦੇ ਨੇ, ਜਿੱਦਾਂ ਪਿੱਛੇ ਦੀਦੀ ਹੁਣੀ ਆਏ ਸੀ ਨਾ, ਉਦੋਂ ਵੀ ਆਪਣੀ ਇਹੀ ਕੜਾਈ ਬਾਹਰ ਰਹਿੰਦੀ ਸੀ ਨਾ, ਹੁਣ ਫੇਰ ਆ ਗਈ ਆ।
ਤੇ ਹੁਣ ਫੇਰ ਬਾਹਰ ਨਿਕਲੀ ਹੈ।
ਇੱਕ ਛੋਟੀ ਹੋਰ ਵੀ ਆ।
ਆਪਣੇ ਦੋ ਤਿੰਨ ਕੜਾਈਆਂ ਨੇ।
ਅਰੇ ਲਾਈਟਰ ਕਿੱਥੇ ਆ? ਲੋ ਜੀ, ਆਪਾਂ ਕਰਤਾ ਗੈਸ ਔਨ ਤੇ ਹੁਣ ਰੱਖਤੀ ਭਿੰਡੀ। ਤੇ ਇੱਕ ਨਾ ਰਸੋਈ 'ਚ ਜਿੰਨਾ ਚਿਰ ਹੱਥ ਪੂੰਝਣ ਨੂੰ ਕੋਈ ਚੀਜ਼ ਨਹੀਂ ਹੁੰਦੀ ਨਾ, ਮੈਨੂੰ ਚੈਨ ਨਹੀਂ ਮਿਲਦਾ। ਮੇਰੇ ਤੇ ਮਿੰਟ ਮਿੰਟ ਤੇ ਹੱਥ ਧੋਨੀ ਹੁੰਦੀ ਆ, ਮਿੰਟ ਮਿੰਟ ਤੇ ਇਦਾਂ ਸਾਫ਼ ਕਰਨੇ ਹੁੰਦੇ। ਮੈਂ ਤੇ ਬਕਾਇਦਾ ਆਪਣੀ ਕਿਚਨ ਦੇ ਨਾਲ ਨਾ ਵੀ ਦਰਵਾਜ਼ੇ ਦੇ ਨਾਲ, ਡੋਰ ਦੇ ਨਾਲ ਨਾ ਇੱਕ ਨਾ ਉਹ ਟੰਗਿਆ ਹੋਇਆ ਤੌਲੀਆ, ਤੇ ਉਹਦੇ ਨਾਲ ਮੈਂ ਹੱਥ ਸਾਫ਼।
ਹਾਂਜੀ,
ਲੋ ਜੀ, ਮੈਂ ਕੱਟ ਲਏ ਸੀ ਹੁਣ ਟਮਾਟਰ ਤੇ ਨਿੰਬੂ ਭੇਜਿਆ ਸੀ ਬੱਚਿਆਂ ਨੂੰ। ਇੱਥੇ ਨਾ ਨੇੜੇ ਹੀ ਦੁਕਾਨ ਆ ਸਬਜ਼ੀ ਵਾਲੇ ਦੀ, ਤੇ ਉਹ ਬੰਦ ਸੀਗੀ, ਕਹਿੰਦੇ ਵੀ ਨਿੰਬੂ ਮਿਲਿਆ ਹੀ ਨਹੀਂ। ਫਿਰ ਮੈਂ ਸੋਚਿਆ ਚਲੋ ਵੱਡੇ ਦੋ ਟਮਾਟਰ ਪਾ ਦਈਏ। ਹਾਏ, ਲਾਈਟ ਦਾ ਇੰਨਾ ਔਖਾ ਨਾ ਦਿੱਲੀ 'ਚ ਤੇ ਲਾਈਟ ਕੋਈ ਨਹੀਂ ਜਾਂਦੀ ਹੈਗੀ ਕਦੇ ਨਹੀਂ, ਅੱਧਾ ਘੰਟਾ ਵੀ ਨਹੀਂ ਕਦੇ ਗਈ ਲਾਈਟ। ਤੇ ਇੱਥੇ ਤਾਂ ਬਹੁਤ ਔਖਾ ਬਈ ਲਾਈਟ ਦਾ, ਇਨਵੇਟਰ ਨਾ ਲੱਗਿਆ ਹੋਵੇ ਤੇ ਜਾਨ ਨਿਕਲ ਜੇ ਤਾਂ ਇੱਥੇ ਤੇ।
ਇੱਥੇ ਤਾਂ ਬਹੁਤ ਹੀ ਲੋ ਆ ਗਈ ਲਾਈਟ।
ਲੋ ਮੈਂ
ਆ ਗਈ। ਓਏ ਸੱਚੀ ਦੀ, ਆ ਵੇਖੋ ਕੂਲਰ।
ਤੜਕਾ ਲੱਗ ਗਿਆ ਕੂਲਰ ਦਾ, ਸਬਜ਼ੀ ਨੂੰ ਤੜਕਾ ਲੱਗ ਗਿਆ ਹਵਾ ਦਾ।
ਵਾਓ।
ਬੰਦ ਕਰ ਕੂਲਰ,
ਗੈਸ ਔਨ ਹੈ, ਬੰਦ ਕਰ।
ਕੂਲਰ ਬੰਦ ਕਰੋ। ਨਹੀਂ,
ਉਹ ਲੈ, ਡਾਇਰੈਕਟ ਹੀ ਹੋ ਗਿਆ ਕਿ ਕੂਲਰ।
ਮੈਨੂੰ ਬੰਦ ਹੁੰਦਾ, ਉਹ ਕਹਿੰਦਾ ਮੈਨੂੰ ਵੀ ਸਿਖਾ।
ਹਾਏ, ਮੈਂ ਜਿੱਦਾਂ ਹੀ ਨਾਮ ਲਿਆ ਲਾਈਟ ਨਹੀਂ ਹੈਗੀ ਤੇ ਉਵੇਂ ਹੀ ਲਾਈਟ ਆ ਗਈ।
ਹੁਣ ਜਦੋਂ ਵੀ ਲਾਈਟ ਜਾਏਗੀ ਨਾ, ਉਦੋਂ ਹੀ ਮੰਮਾ ਤੁਸੀਂ ਬੋਲਿਆ ਕਰਨਾ, ਫਿਰ ਆ ਜਾਏਗੀ।
ਆਹੋ, ਮੈਂ ਨਾਮ ਮੈਂ ਕਿਹਾ ਦਿੱਲੀ ਸਹੀ ਆ, ਇੱਥੇ ਤੇ ਲਾਈਟ ਹੀ ਨਹੀਂ ਆਉਂਦੀ, ਉਦੋਂ ਹੀ ਲਾਈਟ ਆ ਗਈ।
ਬੇਇੱਜ਼ਤੀ ਕਰਵਾ ਕੇ ਫਿਰ ਆ
ਉਹਨਾਂ ਨੇ ਕਿਹਾ ਦਿੱਲੀ ਦੀ ਦਿੱਲੀ ਦੀ ਤਾਰੀਫ ਹੁੰਦੀ ਤੇ ਇੱਥੇ ਦੀ ਵੀ ਹੁੰਦੀ।
ਹਾਂ।
ਨਹੀਂ ਨਹੀਂ, ਲਾਈਟ ਦੀ ਨੇ ਬਦਨਾਮੀ ਕੀਤੀ ਆ ਤੇ ਲਾਈਟ ਨੇ ਕਿਹਾ ਉਸ ਵੇਲੇ ਆ ਗਈ।
ਆਪਣੇ ਹਾਂਜੀ, ਮਾਰਦੀ ਝਾੜੇ ਬੰਦੇ ਮੇਰੇ।
ਹੁਣ ਆਪਾਂ ਪਾਤੇ ਪਿਆਜ਼। ਵਧੀਆ ਜਿਹੀ ਭਿੰਡੀ ਬਣਾਵਾਂਗੀ, ਕਿਉਂਕਿ ਨਾ ਹਨੀ ਫਤਿਹ ਵੀ ਕਹਿ ਰਹੇ ਸੀ ਮੰਮਾ ਭਿੰਡੀ ਬਣਾ ਲਓ। ਨਾ ਅੱਖਾਂ ਨੂੰ ਬਹੁਤ ਪਿਆਜ਼ ਪੈਂਦਾ, ਪਿਆਜ਼ ਨਹੀਂ ਤੇਲ, ਤੇਲ ਬਹੁਤ ਕੌੜਾ ਇਹਦਾ। ਆਹ ਦੇਖੋ ਅੱਖਾਂ 'ਤੇ ਨਾ ਉਹ ਆ ਗਿਆ।
ਬਾਹਰਲੀ ਸਾਈਡ ਆ ਜਾਓ।
ਹਾਂ, ਬਹੁਤ ਜ਼ਿਆਦਾ ਕੌੜਾ ਤੇਲ ਹੈ ਇਹਨਾਂ ਦਾ। ਕੜੱਤਣ ਜੀ ਕੱਢੀ ਵੀ ਹੈ ਤਾਂ ਵੀ ਉਹ ਹੋ ਗਿਆ। ਚੰਗੀ ਤਰ੍ਹਾਂ ਪਿਆਜ਼ ਭੁੱਜ ਜਾਣਗੇ, ਫਿਰ ਉਸ ਤੋਂ ਬਾਅਦ ਆਪਾਂ ਪਾਵਾਂਗੇ ਭਿੰਡੀ। ਭਿੰਡੀ ਤੋਂ ਬਾਅਦ ਫਿਰ ਆਪਾਂ ਪਾਵਾਂਗੇ ਟਮਾਟਰ, ਤਾਂ ਕਿ ਲੇਸ ਭਿੰਡੀ ਦੀ ਉਦੋਂ ਹੀ ਖਤਮ ਹੋਣੀ ਜਦੋਂ ਆਪਾਂ ਟਮਾਟਰ ਪਾਏ। ਇੱਧਰ ਮੈਂ ਆ ਗਈ ਸੀ।
ਲਾਈਟ ਗਈ।
ਹੂੰ
ਆ ਜਾਏਗੀ, ਆ ਜਾਏਗੀ, ਕੋਈ ਗੱਲ ਨਹੀਂ, ਆ ਜਾਏਗੀ।
ਹਾਂ।
ਹਾਂ, ਇੱਥੇ ਲਾਈਟ ਹੀ ਨਹੀਂ ਟਿਕਣੀ।
ਨਹੀਂ, ਹੁਣ ਆ ਜਾਏਗੀ।
ਇੱਧਰ ਗਏ ਸੀ ਨਾ, ਭਾਬੀ ਨੇ ਗੁੰਨਣਾ ਸੀ ਆਟਾ, ਫਿਰ ਮੈਂ ਬਾਹਰ ਵਾਲੀ ਸਾਈਡ ਆ ਗਈ ਸੀਗੀ। ਮੈਂ ਕਿਹਾ ਚਲੋ ਤੁਸੀਂ ਆਟਾ ਗੁੰਨ ਲਓ ਤੇ ਫਿਰ ਮੈਂ ਇੱਧਰੋਂ ਕਰ ਲਾਂਗੀ। ਤੇ ਹੁਣ ਗਏ ਆਪਣੇ ਪਿਆਜ਼ ਭੁੰਨ, ਤੇ ਹੁਣ ਆਪਾਂ ਪਾਵਾਂਗੇ ਭਿੰਡੀ। ਇਹਨੂੰ ਮੈਂ ਲੈ ਕੇ ਚਲੀ ਜਾਣਾ, ਦੇਖਿਓ
ਜਾ ਜਾ।
ਤਸਲਾ ਦਾਵੜਾ ਜਾਂ ਨਿੱਕਾ ਜਿਹਾ ਦਾਵੜਾ।
ਇਹ ਨਾ ਓਪਨ ਰਸੋਈ ਦਾ ਇਹ ਸਹੀ ਗੱਲ ਆ, ਇੱਕ ਬੰਦਾ ਉਧਰ ਨੂੰ ਖਲੋ ਕੇ ਕੰਮ ਕਰ ਲੈਂਦਾ, ਇੱਕ ਇੱਧਰ ਨੂੰ ਖਲੋ ਖਲੋ ਕੇ ਕੰਮ ਕਰ ਲੈਂਦਾ, ਹਨਾ?
ਹਾਂਜੀ, ਜੇ ਆਪਾਂ ਕਿਸੇ ਨੂੰ ਰੋਟੀ ਵੀ ਦੇਣੀ ਹੈ ਨਾ, ਬਸ ਇੱਥੇ ਸਬਜ਼ੀ ਰੱਖ ਦੋ, ਉੱਥੇ ਫੁਲਕੇ ਰੱਖੀ ਜਾਓ, ਇੱਕ ਜਣਾ ਪਕਾ ਰਿਹਾ ਤੇ ਇੱਕ ਜਣਾ ਬਾਹਰ ਦੀ ਬਾਹਰ ਦੇਈ ਜਾਂਦਾ।
ਤੇ ਹਾਂ, ਵੈਸੇ ਆਪਾਂ ਇੱਦਾਂ ਰਹਿਣ ਨਹੀਂ ਦੇਣਾ, ਆਪਾਂ ਹੁਣ ਇੱਥੋਂ ਬੰਦ ਕਰਾ ਹੀ ਲੈਣਾ, ਇੱਦਾਂ ਸ਼ੀਸ਼ਾ ਜਿਹਾ ਲਵਾ ਲੈਣਾ ਕਰਕੇ ਨਾ, ਤੇ ਉਹ ਕਰਵਾ ਲੈਣਾ।
ਹਾਂ,
ਹੂੰ।
ਮੈਨੂੰ ਤਾਂ ਥੋੜੀ ਵੱਡੀ ਵੱਡੀ ਭਿੰਡੀ ਕੱਟੀ ਹੈ ਨਾ, ਉਹੀ ਚੰਗੀ ਲੱਗਦੀ ਹੈ, ਜ਼ਿਆਦਾ ਬਰੀਕ ਮੈਨੂੰ ਚੰਗੀ ਨਹੀਂ ਲੱਗਦੀ। ਮੈਨੂੰ ਤਾਂ ਮੋਟੇ ਮੋਟੇ ਜਿਹੇ ਪੀਸ ਜਿਹੇ ਹੋਣ ਨਾ ਭਿੰਡੀ ਦੇ, ਤੇ ਉਹ ਵੀ ਜ਼ਿਆਦਾ ਲੂਜ਼ ਜਿਹੀ ਨਹੀਂ ਕਰਦੀ ਮੈਂ ਭਿੰਡੀ ਨੂੰ।
ਥੋੜੇ ਜਿਹੇ ਨਹੀਂ ਅੱਛੇ ਲੱਗਦੇ, ਖੜੀ ਖੜੀ ਭਿੰਡੀ ਵਧੀਆ ਲੱਗਦੀ ਹੈ।
ਹਾਂ। ਹੂੰ।
ਮੈਂ ਕਿਹਾ ਇੱਕ ਸਾਈਡ ਨਕਸ਼ ਨੂੰ ਕਹਿ ਰਹੀ ਸੀ ਤੁਸੀਂ ਸਬਜ਼ੀ ਬਣਾ ਲਿਓ ਹਨਾ, ਤੇ ਆਪਾਂ ਫਿਰ ਫੁਲਕੇ ਬਣਾ ਲਾਂਗੇ। ਫੁਲਕੇ ਬਣਾ ਕੇ ਗਰਮੀ ਬਹੁਤ ਜ਼ਿਆਦਾ, ਮੈਂ ਕਿਹਾ ਫਿਰ ਆਪਾਂ ਕੂਲਰ ਚਲਾਵਾਂਗੇ ਤੇ ਫਿਰ ਅੰਦਰ ਬੈਠਾਂਗੇ ਥੋੜੀ ਦੇਰ ਹਨਾ, ਫਿਰ ਬੱਚੇ ਵੀ ਬੈਠ ਜਾਂਦੇ ਨੇ।
ਆਹੋ, ਨਹੀਂ ਤੇ ਫਿਰ ਕੂਲਰ ਚਲਾ ਦਈਏ ਨਾ, ਫਿਰ ਨਾ ਆ ਗਰਮੀ, ਇੱਥੇ ਗੈਸ ਚੱਲਦਾ ਹੁੰਦਾ ਤੇ ਕੂਲਰ ਉਹੀ ਹੀਟ ਨਾ ਅੰਦਰ ਨੂੰ ਖਿੱਚ ਖਿੱਚਦਾ ਰਹਿੰਦਾ।
ਹਾਂ।
ਆਮਚੂਰ ਨਹੀਂ ਹੈਗਾ?
ਹਾਂਜੀ, ਹੈਗਾ ਏ।
ਉਹ ਦੇਖੋ, ਦਵੋ ਮੈਨੂੰ ਥੋੜਾ ਜਿਹਾ ਆਮਚੂਰ ਵੀ ਪਾਵਾਂਗੇ।
ਮੰਮਾ, ਮਸਾਲਾ ਤੇ ਪਾਇਆ ਨਹੀਂ ਹਲੇ ਕੋਈ।
ਮਸਾਲਾ ਨਹੀਂ ਮੈਂ ਪਾਉਂਦੀ ਕੋਈ ਨਹੀਂ ਭਿੰਡੀ 'ਚ, ਕੁਛ ਨਹੀਂ, ਸਿਰਫ ਹਰੀ ਮਿਰਚ, ਹਲਦੀ, ਨਮਕ, ਟਮਾਟਰ, ਹੋਰ ਮੈਂ ਐਕਸਟਰਾ ਮਸਾਲਾ 'ਚ ਕੋਈ ਨਹੀਂ ਪਾਉਂਦੀ।
ਮੰਮਾ, ਭਿੰਡੀ 'ਚ ਨਹੀਂ ਮਸਾਲਾ ਪਾਉਂਦੇ।
ਹਾਂ, ਜੇ ਕਿਚਨ ਕਿੰਗ ਹੋਵੇ ਮਸਾਲਾ, ਉਹ ਮੈਂ ਜ਼ਰੂਰ ਪਾਉਂਦੀ ਹਾਂ, ਕਿਉਂਕਿ ਉਹ ਕਿਚਨ ਕਿੰਗ ਹੁੰਦਾ ਨਾ ਜਿਹੜਾ ਭਿੰਡੀ ਗੋਭੀ ਵਾਸਤੇ ਹੁੰਦਾ।
ਸਟਾਰਟ।
ਪਾ ਦਈਏ ਟਮਾਟਰ, ਭਿੰਡੀਆਂ ਦੀ ਲੇਸ ਜੀ ਚਲੀ ਜਾਣੀ ਹੁਣ, ਹੈਨਾ? ਟਮਾਟਰ ਮੈਨੂੰ ਇਹ ਵੀ ਖੱਟੇ ਜਿਹੇ ਨਹੀਂ ਲੱਗਣ ਦੇ ਜ਼ਿਆਦਾ, ਮੈਂ ਤਾਂ ਕਰਕੇ ਪੁੱਛ ਰਹੀ ਹਾਂ ਵੀ ਨਿੰਬੂ ਹੈ।
ਜਿਹੜੇ ਪਾਣੀ ਵਾਲਾ ਪਿਆਜ਼ ਟਮਾਟਰ ਹੁੰਦਾ ਨਾ, ਵਧੀਆ ਹੁੰਦਾ।
ਹਾਂ, ਉਹ ਦੇਸੀ ਟਮਾਟਰ ਹੁੰਦੇ, ਉਹ ਖੱਟੇ ਹੁੰਦੇ ਆ। ਜਿਹੜੇ ਆ ਤੁਸੀਂ ਲੈ ਕੇ ਆਏ ਨਾ, ਇਹ ਸਲਾਦ ਵਾਲੇ ਆ।
ਇਸ ਦਾ
ਇਹਨੂੰ ਉਹ ਬੰਬੇ ਟਮਾਟਰ ਕਹਿੰਦੇ ਹੁੰਦੇ ਸ਼ਾਇਦ, ਬੰਬੇ ਟਮਾਟਰ।
ਹੁਣ ਤੁਸੀਂ ਡਾਇਮੰਡ ਆਲੂ ਇੱਕ ਤਾਂ ਡਾਇਮੰਡ ਖਰਬੂਜਾ ਵੇਖਿਆ, ਤੁਸੀਂ ਬੰਬੇ ਟਮਾਟਰ ਵੀ ਬਣਾਤਾ।
ਨਹੀਂ, ਹਾਂ, ਬੰਬੇ ਸਾਡੇ ਇੱਥੇ ਕਹਿੰਦੇ ਆ, ਕਿਆ ਲੋਗੇ, ਬੰਬੇ ਟਮਾਟਰ ਲੋਗੇ ਕਿ ਦੇਸੀ? ਤੇ ਕਹਿੰਦੇ ਉਹ ਹੁੰਦੇ ਆ, ਹੁੰਦੇ ਆ ਸਲਾਦ ਵਾਲੇ।
ਮੈਂ ਇੱਥੇ ਜਾ ਕੇ ਮੰਡੀ 'ਚ ਕਹਿੰਦਾ ਬੰਬੇ ਟਮਾਟਰ, ਤੁਸੀਂ ਕਿੱਥੋਂ ਆਏ ਜੋ?
ਨਹੀਂ, ਨਾ ਨਾ, ਮੈਂ ਜਿੱਦਣ ਮੰਮੀ ਨਾਲ ਮੰਡੀ ਗਈ ਵੇਖੀ, ਮੈਂ ਪੁੱਛ ਲੈਣਾ ਭਾਈ ਨੂੰ, ਵੇਖੀ ਉਹਨੇ ਕਹਿਣਾ ਹਾਂ ਇਹ ਰਹੇ।
ਤੁਸੀਂ ਕਿੱਥੋਂ ਆਏ ਜੋ?
ਜਾਓ ਦੋ ਮੈਨੂੰ ਆਮਚੂਰ ਦੇ ਦੋ।
ਹਾਂਜੀ ਹਾਂਜੀ।
ਇੱਥੇ ਬਣਾ ਰਹੀ ਸੀ ਭਾਬੀ ਰੋਟੀ ਤੇ ਇੱਕ ਪਾਸੇ ਬਣਦੀ ਪਈ ਸੀ ਭਿੰਡੀ, ਤੇ ਮੈਂ ਕਿਹਾ ਚਲੋ ਫਟਾਫਟ ਤੁਸੀਂ ਇੱਕ ਪਾਸੇ ਰੋਟੀ ਬਣਾ ਲਓ, ਸਬਜ਼ੀ ਬਣ ਜਾਏਗੀ ਨਾ ਫਿਰ ਪਤਾ ਨਾਲ ਦੀ ਨਾਲ ਰੋਟੀ ਦੇ ਦਾਂਗੇ ਬੱਚਿਆਂ ਨੂੰ।
ਸਵੇਰ ਦੀ ਗਈ ਸੀ ਲਾਈਟ, ਤਾਂ ਆਪਾਂ ਕਿਹਾ ਚਲੋ ਕੂਲਰ ਵਿੱਚ ਅੱਗੇ ਬਹਿ ਕੇ ਆਪਾਂ ਵੀ ਥੋੜੀ ਹਵਾ ਦਾ ਆਨੰਦ ਮਾਣੀਏ, ਜਲਦੀ ਜਲਦੀ ਰੋਟੀ ਬਣਾ ਲਈਏ।
ਤੇ ਪੈ ਗਈ ਰੋਟੀ।
ਭਾਬੀ ਨੇ ਰੋਟੀ ਬਣਾਤੀ ਸੀ, ਮੈਂ ਸੋਚਿਆ ਚਲੋ ਮੈਂ ਸਾਰਿਆਂ ਨੂੰ ਰੋਟੀ ਬਣਾ ਕੇ ਦੇ ਉਹ ਪਾ ਕੇ ਦੇ ਦਿੰਦੀ ਆ, ਹਨਾ।
ਮੈਂ ਦੇਖਿਆ ਵੀ ਹੈ ਤੇ ਮੈਂ ਉਹ ਵੀ ਦੇਖੀ ਹੈ ਹਨਾ।
ਅੰਮਾ, ਉਹਨਾਂ ਨੂੰ ਕਹੋ ਅੱਜ।
ਓਏ ਆ ਜਾਓ ਆਸ਼ੂ, ਸਾਰੇ ਰੋਟੀ ਖਾ ਲਓ ਬਾਬੂ ਹੁਣ। ਚਲੋ ਚਲੋ ਉੱਪਰ ਆਓ, ਹੈਂਡ ਵਾਸ਼ ਕਰਕੇ ਜਲਦੀ ਆਓ।
ਇਹਨੂੰ ਬਾਅਦ 'ਚ ਦੇਖਦੇ ਆ। ਕੱਚ ਤੇ ਇੱਕ ਸਕ੍ਰੈਚ ਵੀ ਨਹੀਂ ਆਇਆ ਹਨਾ। ਕੱਚ ਦਾ ਪਰ ਧਿਆਨ ਦੇ ਤੋੜਿਆ।
ਇੱਥੇ ਖਾ ਰਹੇ ਸਾਰੇ ਰੋਟੀ। ਪਾਣੀ ਮੈਂ ਪਾਣੀ ਗਲਾਸਾਂ ਵਿੱਚ ਪਹਿਲਾਂ ਹੀ ਪਾਤਾ ਸੀ, ਫੁਲਕੇ ਵੀ ਰੱਖ ਦਿੱਤੇ ਸੀ ਇੱਦਾਂ ਹੀ ਮੈਂ। ਤੇ ਬਸ ਹੁਣ ਰਹਿ ਗਏ ਮੈਂ ਤੇ ਭਾਬੀ ਖਾਣ ਵਾਲੇ ਰੋਟੀ, ਬਾਕੀ ਸਾਰਿਆਂ ਨੂੰ ਰੋਟੀ ਦੇ ਦਿੱਤੀ ਮੈਂ।
ਤਾਂ ਮੈਨੂੰ ਵੀ ਬਹੁਤ ਜ਼ਿਆਦਾ ਭੁੱਖ ਲੱਗ ਗਈ ਸੀ, ਤੇ ਗਰਮੀ ਵੀ ਬਹੁਤ ਜ਼ਿਆਦਾ ਲੱਗਦੀ ਪਈ ਸੀ ਕਿਚਨ 'ਚ ਨਾ। ਤਾਂ ਆਪਾਂ ਇੱਥੇ ਵਲੋਗ ਦਾ ਕਰਦੇ ਹਾਂ। ਸਾਰਿਆਂ ਨੂੰ ਸਾਡਾ ਵਲੋਗ ਕਿੱਦਾਂ ਦਾ ਲੱਗਿਆ, ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ ਔਰ ਫੁੱਲ ਵਾਚ ਕਰਿਆ ਕਰੋ ਹਨਾ, ਤਾਂ ਕਿ ਆਪਾਂ ਨੂੰ ਪਤਾ ਹੀ ਲੱਗ ਜਾਂਦਾ ਕੌਣ ਫੁੱਲ ਵੀਡੀਓ ਵਾਚ ਕਰਦਾ। ਤੇ ਸਭ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ।